ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਸ ਟਾਈਮ ਜੋ ਸਭ ਤੋਂ ਵੱਡੀ ਗੱਲ ਹੈ, ਹੌਟ ਸੀਟਾਂ ਦੇ ਵਿੱਚੋਂ ਇੱਕ ਸੀਟ ਖਡੂਰ ਸਾਹਿਬ ਦੀ ਸੀਟ ਹੈ, ਜਿਸ ਦੇ ਉੱਤੇ ਚਰਚਾ ਕਰਨੀ ਬਣਦੀ ਹੈ। ਖਡੂਰ ਸਾਹਿਬ ਦੀ ਸੀਟ ਦੇ ਉੱਤੇ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ ਔਰ ਗੱਲ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਹੈ ਕਿ ਖਡੂਰ ਸਾਹਿਬ ਤੋਂ ਆਖਰ ਉਤਾਰਨਾ ਕਿਸ ਨੂੰ ਹੈ, ਕਿਹੜਾ ਇਹੋ ਜਿਹਾ ਲੀਡਰ ਹੈ ਜਿਹਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਬਿਕਰਮਜੀਤ ਸਿੰਘ ਮਜੀਠੀਆ ਦੇ ਬਾਬਤ ਇਹ ਗੱਲਾਂ ਚੱਲਦੀਆਂ ਪਈਆਂ ਸੀ। ਹਾਲ ਹੀ ਵਿੱਚ ਇਹ ਮਾਮਲਾ ਖੁੱਲ੍ਹਦਾ ਨਜ਼ਰ ਆ ਰਿਹਾ ਸੀ, ਜਿਸ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਬਾਰੇ ਇਹ ਕਿਹਾ ਜਾ ਰਿਹਾ ਸੀ ਕਿ ਹੁਣ ਉਹਨਾਂ ਨੂੰ ਇੱਥੋਂ ਉਮੀਦਵਾਰ ਬਣਾਇਆ ਜਾ ਸਕਦਾ। ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਆਖਿਰਕਾਰ ਖਡੂਰ ਸਾਹਿਬ ਤੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਉਮੀਦਵਾਰ ਬਣਾਇਆ ਜਾ ਸਕਦਾ, ਜਾਂ ਫਿਰ ਕਹੀਏ ਕਿ ਬਿਕਰਮਜੀਤ ਸਿੰਘ ਮਜੀਠੀਆ ਆਪ ਇਸ ਸੀਟ ਤੋਂ ਲੜਨਾ ਚਾਹੁੰਦੇ ਨੇ। ਇਹ ਗੱਲਾਂ ਹੁਣ ਸਾਹਮਣੇ ਆਉਣ ਲੱਗੀਆਂ ਨੇ। ਇਸ ਸੀਟ ਦਾ ਅਸਲ ਮਹੱਤਵ ਕੀ ਹੈ? ਕਿਉਂਕਿ ਇਸ ਸੀਟ ਦੇ ਉੱਤੇ ਚਰਚਾਵਾਂ ਹੁਣ ਇਹ ਵੀ ਨੇ ਕਿ ਅੰਮ੍ਰਿਤਪਾਲ ਸਿੰਘ ਇੱਥੋਂ ਚੋਣ ਲੜਨ ਜਾ ਰਹੇ ਨੇ ਔਰ ਦੂਜੀ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਸਕਦੇ ਨੇ। ਇਹ ਤਾਂ ਕਿਹਾ ਜਾ ਰਿਹਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਾਲ ਹੀ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਨਾ ਪੁਰਜ਼ੋਰ ਤਰੀਕੇ ਦੇ ਨਾਲ ਸ਼ੁਰੂ ਕਰ ਦਿੱਤਾ। ਉਹ ਸਾਰੇ ਲੀਡਰ ਜਿਹੜੇ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰ ਰਹੇ ਸੀ ਇੱਕ ਸਮੇਂ ਤੇ ਆ ਕੇ, ਹੁਣ ਉਹਨਾਂ ਦੇ ਪੱਖ ਦੇ ਵਿੱਚ ਖੜ੍ਹਦੇ ਨਜ਼ਰ ਆ ਰਹੇ ਨੇ। ਤੋਂ ਸੰਭਾਵਨਾ ਇਹੀ ਬਣਦੀ ਹੈ ਕਿ ਕਿਤੇ ਨਾ ਕਿਤੇ ਸਮਰਥਨ ਦਿੱਤਾ ਜਾ ਸਕਦਾ। ਪਹਿਲਾਂ ਗੱਲਾਂ ਸੀ ਕਿ ਅੰਮ੍ਰਿਤਪਾਲ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਚੋਣ ਲੜ ਸਕਦਾ, ਪਰ ਹੁਣ ਸਮਰਥਨ ਤੱਕ ਗੱਲ ਆਉਂਦੀ ਨਜ਼ਰ ਆ ਰਹੀ ਹੈ। ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਅੰਮ੍ਰਿਤਪਾਲ ਚੋਣ ਲੜ ਸਕਦਾ, ਇਹਦੀਆਂ ਚਰਚਾਵਾਂ ਵੱਧ ਕਰਕੇ ਸੁਣੀਆਂ ਜਾ ਰਹੀਆਂ ਨੇ। ਪਰ ਇੱਥੇ ਜੇ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਕਰੀਏ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਸਟੈਂਡ ਕਿੱਥੇ ਨੂੰ ਖੜਦਾ ਆ, ਉਸ ਬਾਰੇ ਗੱਲ ਕਰੀਏ ਤਾਂ ਬਿਕਰਮਜੀਤ ਸਿੰਘ ਮਜੀਠੀਆ ਬਾਰੇ ਚਰਚਾਵਾਂ ਹੋਰ ਖੁੱਲ੍ਹ ਰਹੀਆਂ ਨੇ। ਹੌਲੀ ਹੌਲੀ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਦਰਅਸਲ ਬਿਕਰਮਜੀਤ ਸਿੰਘ ਮਜੀਠੀਆ ਇੱਥੋਂ ਚੋਣ ਲੜਨਾ ਚਾਹੁੰਦੇ ਨੇ। ਖਡੂਰ ਸਾਹਿਬ ਮਾਝੇ ਇਲਾਕੇ ਦਾ ਏਰੀਆ ਔਰ ਮਾਝੇ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਜਿਹੜਾ ਰਸੂਖ ਹੈ ਉਹ ਹਰ ਕੋਈ ਜਾਣਦਾ। ਮਜੀਠੀਆ ਬਾਰੇ ਕੀ ਕੁਝ ਮਜੀਠੀਆ ਸੋਚਦੇ ਨੇ, ਕੀ ਕੁਝ ਮਜੀਠੀਆ ਕਰਨਾ ਚਾਹੁੰਦੇ ਨੇ। ਔਰ ਉਹ ਦੂਜੀ ਵੱਡੀ ਗੱਲ, ਮਜੀਠੀਆ ਨੂੰ ਪਸੰਦ ਕਰਨ ਵਾਲੇ ਵੱਧ ਕਰਕੇ ਲੋਕ ਉਹ ਨੇ ਜਿਹੜੇ ਮਾਝੇ ਖੇਤਰ ਦੇ ਵਿੱਚ ਵੱਸਦੇ ਨੇ। ਇਹਦਾ ਇੱਕ ਸਿੰਪਲ ਉਦਾਹਰਣ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਬਠਿੰਡਾ ਚੋਣ ਮੈਦਾਨ ਦੇ ਵਿੱਚ ਆਪਣੀ ਭੈਣ ਹਰਸਿਮਰਤ ਕੌਰ ਬਾਦਲ ਦੀ ਹਮਾਇਤ ਇੱਕ ਵਾਰ ਕਰ ਚੁੱਕੇ ਨੇ, ਪਰ ਉਹਨਾਂ ਦੇ ਇਸ ਸੀਟ ਦੇ ਵਿੱਚ ਹਮਾਇਤ ਕਰਨੀ ਭਾਵੇਂ ਆਏ ਸੀ, ਉਹਨਾਂ ਦੇ ਆਉਣ ਦੇ ਨਾਲ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਖੜਨ ਵਾਲਿਆਂ ਦੇ ਵਿੱਚ ਇਜ਼ਾਫਾ ਹੋਇਆ ਸੀ, ਜਿਸ ਤੋਂ ਇਹ ਕਲੀਅਰ ਹੁੰਦਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਬਠਿੰਡਾ ਹਲਕੇ ਦੇ ਵਿੱਚ ਓਨਾ ਨਹੀਂ ਪਿਆਰਿਆ ਜਾਂਦਾ। ਹਾਲਾਂਕਿ ਜਦੋਂ ਦੂਜੇ ਪਾਸੇ ਗੱਲ ਕਰੀਏ, ਜੇ ਗੱਲ ਕਰੀਏ ਮਾਝੇ ਖੇਤਰ ਦੀ, ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਗੱਲ ਕਰੀਏ ਮਜੀਠਾ ਹਲਕੇ ਦੀਆਂ ਗੱਲ ਕਰੀਏ, ਖਡੂਰ ਸਾਹਿਬ ਦੀ, ਗੁਰਦਾਸਪੁਰ ਦੀ, ਇਹਨਾਂ ਖੇਤਰਾਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਹੋਲਡ ਕਾਫੀ ਜ਼ਿਆਦਾ ਔਰ ਖਾਸ ਕਰਕੇ ਬਿਕਰਮਜੀਤ ਸਿੰਘ ਮਜੀਠੀਆ ਇਹਨਾਂ ਖੇਤਰਾਂ ਦੇ ਵਿੱਚ ਵਿਚਰਦੇ ਰਹੇ ਨੇ। ਇੱਥੋਂ ਤੱਕ ਕਿ ਇੱਥੋਂ ਦੇ ਲੋਕ, ਇੱਥੋਂ ਦੇ ਬੱਚੇ, ਵੱਡੇ ਬਜ਼ੁਰਗ, ਬੁੱਢੀਆਂ ਤੇ ਬੀਬੀਆਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਪਸੰਦ ਕਰਦੀਆਂ ਨੇ, ਪਸੰਦ ਕਰਦੇ ਨੇ ਲੋਕ ਔਰ ਤਾਂ ਕਰਕੇ ਸ਼ਾਇਦ ਉਹਨਾਂ ਦਾ ਰਸੂਖ ਇੱਥੇ ਵੱਧ ਕਰਕੇ ਹੈਗਾ। ਫਿਲਹਾਲ ਜੇ ਗੱਲ ਕਰੀਏ ਬਿਕਰਮਜੀਤ ਸਿੰਘ ਮਜੀਠੀਆ ਦੀ ਤਾਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਮਜੀਠੀਆ ਲੜਨਾ ਚਾਹੁੰਦੇ ਨੇ, ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਨੇ, ਸੀਟ ਲੈਣਾ ਚਾਹੁੰਦੇ ਨੇ, ਪਰ ਇਸ ਬਾਬਤ ਉਹਨਾਂ ਨੇ ਫਿਲਹਾਲ ਸੁਖਬੀਰ ਸਿੰਘ ਬਾਦਲ ਤੱਕ ਪਹੁੰਚ ਆਪ ਨਹੀਂ ਕੀਤੀ। ਜੇ ਆਪ ਨਹੀਂ ਕੀਤੀ ਤੇ ਫਿਰ ਕਿਤੇ ਨਾ ਕਿਤੋਂ ਗੱਲਾਂ ਤਾਂ ਪਹੁੰਚੀਆਂ ਨੇ, ਜੇ ਗੱਲਾਂ ਪਹੁੰਚੀਆਂ ਨੇ ਤਾਂ ਕਿਸੇ ਨੇ ਪਹੁੰਚਾਈਆਂ ਹੋਣਗੀਆਂ। ਸੁਭਾਵਿਕ ਤੌਰ ਤੇ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਆਪਣੇ ਨਾਲ ਦੇ ਸਾਥੀਆਂ ਦੇ ਥਰੂ, ਸੀਨੀਅਰ ਲੀਡਰਸ਼ਿਪ ਦੇ ਥਰੂ, ਐਸਜੀਪੀਸੀ ਦੇ ਕਈ ਮੈਂਬਰਾਂ ਦੇ ਥਰੂ ਇਹ ਗੱਲਾਂ ਸੁਖਬੀਰ ਸਿੰਘ ਬਾਦਲ ਦੇ ਕੰਨਾਂ ਤੱਕ ਪਹੁੰਚਾਈਆਂ ਨੇ। ਯਾਨੀ ਕਿ ਆਪ ਨਹੀਂ ਪਹਿਲ ਕੀਤੀ, ਸਗੋਂ ਆਪਣੇ ਆਪਣੇ ਤੋਂ ਲਹਿਦਾ ਹੋਰ ਸਾਥੀਆਂ ਦੇ ਨਾਲ ਰਲ ਕੇ ਉਹ ਅੱਗੇ ਜਾਣਾ ਚਾਹੁੰਦੇ ਨੇ। ਪਰ ਗੱਲ ਇਹ ਹੈ ਕਿ ਜੇ ਉਹ ਆਪ ਕਹਿ ਵੀ ਦਿੰਦੇ ਨੇ ਤਾਂ ਕੀ ਸੁਖਬੀਰ ਸਿੰਘ ਬਾਦਲ ਖਡੂਰ ਸਾਹਿਬ ਤੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਹਰੀ ਝੰਡੀ ਦੇਣਗੇ? ਮਾਝੇ ਖੇਤਰ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਰਸੂਖ ਔਰ ਉਹਨਾਂ ਦੀ ਪਸੰਦ ਸਾਫ਼ ਜ਼ਾਹਿਰ ਕਰਦੀ ਹੈ ਕਿ ਅਕਾਲੀ ਦਲ ਦੇ ਵਾਸਤੇ ਇੱਕ ਵੱਡਾ ਗੋ ਥਰੂ ਹੋ ਸਕਦਾ ਆ ਔਰ ਨਾਲ ਦੀ ਨਾਲ ਹੀ ਚੋਣਾਂ ਦੇ ਵਿੱਚ ਜਿੱਤ ਦਾ ਇੱਕ ਵੱਡਾ ਕਾਰਨ ਹੋ ਸਕਦਾ। ਮਾਝੇ ਖੇਤਰ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਉਹ ਪ੍ਰੋਕਿਉਰ ਕੀਤੀ ਜਾ ਸਕਦੀ ਹੈ ਜੇ ਸਾਰਾ ਕੁਝ ਪਲਾਨ ਦੇ ਮੁਤਾਬਿਕ ਹੀ ਚੱਲਦਾ ਰਹੇ। ਪਰ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਨੂੰ ਲੈ ਕੇ ਵੀ ਚਰਚਾਵਾਂ ਨੇ, ਇੱਥੇ ਆਪਣੇ ਆਪ ਦੇ ਵਿੱਚ ਵਿਵਾਦ ਖੜ੍ਹਾ ਹੋ ਜਾਂਦਾ। ਫਿਲਹਾਲ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਅਜੇ ਤੱਕ ਤਾਂ ਉਹਨਾਂ ਨੇ ਆਪ ਮੁਹਾਰੇ ਗੱਲ ਨਹੀਂ ਕੀਤੀ, ਪਰ ਦੂਜੇ ਪਾਸੇ ਆਪਣੇ ਸਾਥੀਆਂ ਤੋਂ ਕਹਿੰਦੇ ਨੇ ਗੱਲ ਕਰਵਾਈ ਹੈ, ਔਰ ਜੇ ਗੱਲ ਕਰਵਾਈ ਵੀ ਹੈ ਤਾਂ ਆਉਂਦੇ ਸਮੇਂ ਦੇ ਵਿੱਚ ਇਸ ਦਾ ਕੀ ਰਿਜ਼ਲਟ ਨਿਕਲਦਾ ਇਹਦੇ ਉੱਤੇ ਫਿਲਹਾਲ ਧਿਆਨ ਦੇਣਾ ਹੋਵੇਗਾ। ਕੀ ਸੁਖਬੀਰ ਸਿੰਘ ਬਾਦਲ ਬਿਕਰਮਜੀਤ ਸਿੰਘ ਮਜੀਠੀਆ ਦੀ ਇਸ ਚਾਹਤ ਨੂੰ ਪੂਰਾ ਕਰਨਗੇ? ਕਿਉਂਕਿ ਹਾਲ ਹੀ ਦੇ ਵਿੱਚ ਦੋਵਾਂ ਦੇ ਜਿਹੜੇ ਰਿਸ਼ਤੇ ਨੇ ਉਹ ਟਕਰਾਰ ਵੱਲ ਨੂੰ ਵੱਧਦੇ ਨਜ਼ਰ ਆ ਰਹੇ ਨੇ, ਦੱਸੇ ਜਾ ਰਹੇ ਨੇ, ਔਰ ਖਾਸ ਕਰਕੇ ਉਸ ਵੇਲੇ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਉਂਦੇ ਨੇ, ਉਸ ਤੋਂ ਬਾਅਦ ਇਹਨਾਂ ਦੋਵਾਂ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹ ਆਪਸੀ ਟਕਰਾਰ ਵੱਲ ਜ਼ਿਆਦਾ ਵੱਧਦੇ ਨਜ਼ਰ ਆ ਰਹੇ ਆ। ਜਿੱਥੇ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਦੋਵੇਂ ਇਕੱਠੇ ਨਜ਼ਰ ਆਉਂਦੇ ਨੇ, ਦੋਵਾਂ ਦੇ ਵਿੱਚ ਰਿਸ਼ਤਾ ਬੜਾ ਨੇੜਲਾ ਆ, ਉਹੀ ਇਹ ਨੇੜਲਾ ਰਿਸ਼ਤਾ ਹੁਣ ਖੇਰੂ ਖੇਰੂ ਹੋਣ ਦੇ ਕਰੀਬ ਦੱਸਿਆ ਜਾਂਦਾ। ਕਈ ਵਾਰ ਤਾਂ ਇੱਥੋਂ ਤੱਕ ਵੀ ਗੱਲਾਂ ਕੀਤੀਆਂ ਗਈਆਂ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਜਿੱਥੇ ਜਾਂਦੇ ਨੇ ਉੱਥੇ ਸੁਖਬੀਰ ਸਿੰਘ ਬਾਦਲ ਨਹੀਂ ਆਉਂਦੇ, ਤੇ ਜਿੱਥੇ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਉੱਥੇ ਬਿਕਰਮਜੀਤ ਸਿੰਘ ਮਜੀਠੀਆ ਆਉਣੋਂ ਗੁਰੇਜ਼ ਕਰਦੇ ਨੇ। ਤਾਂ ਕੀ ਹੁਣ ਇਹ ਜੋ ਹਾਲ ਹੀ ਦੇ ਵਿੱਚ ਬਣੇ ਸਮੀਕਰਨ ਨੇ ਉਹਨਾਂ ਦਾ ਉਹਨਾਂ ਦੇ ਰਿਸ਼ਤੇ ਦੇ ਉੱਤੇ, ਯਾਨੀ ਕਿ ਦੋਵਾਂ ਦੇ ਰਿਸ਼ਤੇ ਦੇ ਉੱਤੇ ਕੋਈ ਅਸਰ ਪਵੇਗਾ ਜਾਂ ਦੋਵਾਂ ਦੇ ਰਿਸ਼ਤੇ ਦਾ ਇਹਨਾਂ ਸਮੀਕਰਨਾਂ ਦੇ ਉੱਤੇ ਕੋਈ ਅਸਰ ਪੈਂਦਾ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.